ਮੈਂ ਕਿਹਾ ਮੈਂ ਚਰਚ ਨਹੀਂ ਜਾਣਾ ਹੈਗਾ, ਕਿਉਂਕਿ ਜਦੋਂ ਇਹ ਸਟੇਜ ਤੇ ਤਾਂ ਇੰਨੀ ਬੜੀ ਬੜੀ ਗੱਲਾਂ ਕਰਦੇ ਨੇ ਵੀ ਅਸੀਂ ਐਂ ਕਰਾਂਗੇ, ਅਸੀਂ ਇਹ ਮੂੰਹ ਤੇ ਚਰਚਾ ਵਾਲੇ ਗੱਲਾਂ ਹੀ ਕਰਦੇ ਆ, ਕਿਸੇ ਦੀ ਮਦਦ ਨਹੀਂ ਕਰਦੇ।
ਹਾਂ।
ਤੇ ਕੱਲ੍ਹ ਨੂੰ ਕਿਤੇ ਵੀ ਜੇ ਗਵਾਹੀ ਦੇਣੀ ਹੋਵੇ, ਕੋਈ ਵੀ ਗੱਲ ਆ, ਤਾਂ ਮੈਂ ਹਾਜ਼ਰ ਹਾਂ। ਮੈਂ ਮੈਂ ਦੋ ਹਜ਼ਾਰ ਗਿਆਰਾਂ ਦਾ ਜੁੜਿਆ, ਬਾਈਬਲ ਦੀ ਵੀ ਮੈਨੂੰ ਨੌਲੇਜ ਹੈ ਤੇ ਉਹਦੇ ਵਿੱਚੋਂ ਵੀ ਮੈਂ ਦੱਸ ਸਕਦਾ ਵੀ ਇਹ ਗਲਤ ਕਰ ਰਹੇ ਆ।
ਹਾਂ। ਇਹਨਾਂ ਨੇ ਇਹਦਾ ਦੁੱਖ ਸਮਝਿਆ, ਲੈ ਕੇ ਗਏ ਚਰਚ, ਚਰਚ ਵਾਲੇ ਨੇ ਬਾਂਹ ਨਹੀਂ ਫੜਾਈ, ਉੱਪਰ ਤੱਕ ਗੱਲ ਕੀਤੀ ਤੁਸੀਂ ਸਾਰੀ।
ਹਾਂਜੀ, ਉੱਪਰ ਤੱਕ ਕਰੀ ਹੈ ਜੀ। ਤੇ ਉਹ ਤੋਂ ਬਾਅਦ ਜੀ ਮੈਂ ਮੰਦਿਰ 'ਚ ਵੀ ਗਿਆ, ਹੋਰ ਵੀ ਬਹੁਤ ਜਗ੍ਹਾ ਗਿਆ, ਚਰਚ 'ਚ ਵੀ ਪਹੁੰਚ ਕਰੀ ਵੀ ਇਹਨਾਂ ਦਾ ਕੋਈ ਜਿੰਨੀ ਮੇਰੇ ਤੋਂ ਸੇਵਾ ਹੁੰਦੀ ਮੈਂ ਹਰ ਮਹੀਨੇ ਕਰੂੰਗਾ ਤੇ ਤੁਸੀਂ ਵੀ ਇਹਨਾਂ ਦਾ ਕਰੋ, ਪਰ ਕਿਸੇ ਨੇ ਕੋਈ ਮਦਦ ਨਹੀਂ ਕਰੀ।
ਇਹਨੂੰ ਖੜਾ ਕਰ ਦਿਓ ਯਾਰ, ਆਹ ਕਰ ਦਿਓ, ਇਹਦੇ ਹੱਥ ਵੀ ਨਹੀਂ ਚੱਲਦੇ। ਇਹਨੂੰ ਸਪਾਈਨਲ ਕੋਰਡ ਇੰਜਰੀ ਬੋਲਦੇ ਆ। ਇਹ ਦੇਸ਼ਾਂ ਵਿਦੇਸ਼ਾਂ 'ਚ ਕਰੋੜਾਂ ਪੇਸ਼ੈਂਟ ਇੱਦਾਂ ਹੀ ਪਿਆ, ਇਹਨੂੰ ਕੋਈ ਨਹੀਂ ਠੀਕ ਕਰ ਸਕਦਾ, ਇਹਦਾ ਇਲਾਜ ਹੀ ਨਹੀਂ ਆਇਆ, ਮੂਰਖ ਬਣਾਈ ਜਾਂਦੇ ਆ। ਇਹਨੂੰ ਖੜਾ ਕਰਕੇ ਦਿਖਾ ਦਿਓ, ਇਹਨੂੰ ਖੜਾ ਕਰਕੇ ਦਿਖਾ ਦਿਓ, ਇਹ ਨਹੀਂ ਹੋ ਸਕਦੇ।
ਤੇ ਮੇਰਾ ਤਾਂ ਆਹੀ ਹੈ ਜੀ ਵੀ ਜਿਹੜਾ ਪਖੰਡ ਚੱਲਦਾ ਇਹਨੂੰ ਬੰਦ ਕਰਿਆ ਜਾਵੇ।
ਆਏ ਨੇ ਭਾਈ ਸਾਹਿਬ, ਤੁਹਾਨੂੰ ਕਿੱਥੇ ਮਿਲ ਗਏ ਇਹ ਸੇਵਾ ਦੇ ਵਿੱਚ?
ਮੈਨੂੰ ਜੀ ਸਤਿ ਸ਼੍ਰੀ ਅਕਾਲ ਜੀ, ਇਹ ਰਾਮ ਦਰਬਾਰ ਮਿਲੇ ਆ ਜੀ ਤੇ ਮੈਨੂੰ ਰੋਡ ਤੇ ਮਿਲੇ ਜੀ, ਮੀਂਹ ਪੈ ਰਿਹਾ ਤਾਂ ਇਹ ਰੋ ਰਹੇ ਤੇ ਜੀ, ਕਹਿੰਦੇ ਮੇਰਾ ਕੋਈ ਹੈ ਨਹੀਂ।
ਹਾਂ, ਰੋਡ ਤੇ ਪਏ ਪਏ ਰੋ ਰਹੇ ਸੀ। ਹੈਂ।
ਹਾਂਜੀ, ਰੋ ਰਹੇ ਸੀ। ਤੇ ਫਿਰ ਮੈਂ ਜੀ ਰਾਈਡ ਦਾ ਕੰਮ ਕਰਦਾ, ਮੈਂ ਚੱਪੜਚਿੜੀ ਖੁਰਦ ਦੇ ਵਿੱਚ ਰਹਿੰਦਾ ਤੇ ਮੈਂ ਇੱਧਰ ਉੱਧਰ।
ਤੁਸੀਂ ਕੀ ਲੈਣਾ ਸੀ? ਮਰਨ ਦਿੰਦੇ ਬਥੇਰੇ ਦੇਖ ਰਹੇ ਜਾ ਰਹੇ ਸੀਗੇ।
ਨਹੀਂ ਨਹੀਂ ਸਰ ਨਹੀਂ, ਜਦੋਂ ਮੈਨੂੰ ਇਹਨਾਂ ਨੇ ਆਪਣਾ ਦੁੱਖ ਦੱਸਿਆ ਤੇ ਮੈਨੂੰ ਬੜਾ ਦੁੱਖ ਲੱਗਿਆ। ਮੈਂ ਵੈਸੇ ਹੈ ਸਿੱਖ ਫੈਮਿਲੀ ਤੋਂ, ਚਰਚ ਜਾਂਦਾ, ਮੈਂ ਉੱਥੇ ਵੀ ਇਹਨਾਂ ਦੇ ਰਹਿਣ ਬਾਰੇ ਗੱਲ ਕਰੀ, ਪਰ ਕਿਤੇ ਬਣਿਆ ਨਹੀਂ।
ਹਾਂ, ਉੱਥੇ ਵੀ ਨਹੀਂ ਬਣੀ।
ਨਾ ਜੀ, ਬਣਿਆ ਨਹੀਂ।
ਫੇਰ ਕਿਆ ਕੀਤਾ?
ਫਿਰ ਜੀ ਮੈਂ ਇੱਧਰ ਪੁੱਛਦੇ ਪੁੱਛਦੇ ਜੀ ਫਿਰ ਸਰ ਤੁਹਾਡਾ ਐਡਰੈਸ ਲੈ ਕੇ ਉਰੇ ਮਦਨ ਹੇੜੀ ਦਾ, ਕਹਿੰਦੇ ਜੀ ਉੱਥੇ ਸਰ ਰੱਖ ਲੈਂਦੇ ਆ, ਤਾਂ ਮੈਂ ਉਰੇ ਲੈ ਕੇ ਆਇਆ।
ਰੱਖਿਆ ਨਹੀਂ ਚਰਚ ਵਾਲੇ ਨੇ?
ਨਹੀਂ ਜੀ, ਚਰਚਾ ਮੈਂ ਜੀ ਦੋ ਹਜ਼ਾਰ ਗਿਆਰਾਂ ਦਾ ਜੁੜਿਆ ਹੋਇਆ ਚਰਚ ਨਾਲ।
ਤੁਹਾਡਾ ਝਗੜਾ ਹੋ ਗਿਆ ਫਿਰ ਇਸ ਗੱਲ ਨੂੰ ਲੈ ਕੇ ਚਰ- ਚਰਚ ਵਾਲੇ ਨਾਲ?
ਕਿਹਨਾਂ ਨਾਲ ਜੀ? ਦੇਖੋ ਜੀ, ਮੈਂ ਪ੍ਰਧਾਨਾਂ ਨੂੰ ਕਈਆਂ ਨੂੰ ਫੋਨ ਕਰਿਆ, ਉਹਨਾਂ ਨੇ ਚੱਕਿਆ ਨਹੀਂ। ਉੱਤੇ ਤੱਕ ਮੈਂ ਗੱਲ ਪਹੁੰਚਾਈ ਵੀ ਤਾਂ ਕਿ ਹੱਲ ਹੋਵੇ, ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਕੋਈ ਹੱਲ ਨਹੀਂ ਕਰ ਰਹੇ, ਫਿਰ ਮੈਂ ਤਾਂ ਆਹ ਸੰਡੇ ਗਿਆ ਵੀ ਨਹੀਂ, ਮੇਰੇ ਪਰਿਵਾਰ ਗਏ।
ਹਾਂ।
ਚਲੋ ਮੈਂ ਕਿਹਾ ਮੈਂ ਚਰਚ ਨਹੀਂ ਜਾਣਾ ਹੈਗਾ, ਕਿਉਂਕਿ ਜਦੋਂ ਇਹ ਸਟੇਜ ਤੇ ਤਾਂ ਇੰਨੀ ਬੜੀ ਬੜੀ ਗੱਲਾਂ ਕਰਦੇ ਨੇ ਵੀ ਅਸੀਂ ਐਂ ਕਰਾਂਗੇ ਅਸੀਂ, ਪਰ ਇਹ ਗੱਲਾਂ ਹੀ ਨੇ, ਇਹ ਮੂੰਹ ਤੇ ਚਰਚਾ ਵਾਲੇ ਗੱਲਾਂ ਹੀ ਕਰਦੇ ਆ, ਕਿਸੇ ਦੀ ਮਦਦ ਨਹੀਂ ਕਰਦੇ।
ਹਾਂ, ਗੱਲ ਸੁਣ ਲਿਓ।
ਇਹਨਾਂ ਨੂੰ ਜਿਹੜੇ ਤੁਸੀਂ ਦਸਵੰਧ ਫੰਡ ਦਿੰਦੇ ਆ, ਆਪਣੀ ਬਿਲਡਿੰਗਾਂ ਬਣਾ ਰਹੇ ਆ, ਬੜੀ ਬੜੀ ਚਰਚਾ ਬਣਾ ਲਿਆ ਉਹਨਾਂ ਦੀ। ਅੰਕੁਰ ਨਰੂਲਾ ਮਿਨਿਸਟਰੀ ਦਾ ਦੁਨੀਆ 'ਚ ਨਾਮ ਹੈ, ਪਰ ਉੱਥੇ ਮੈਂ ਗੱਲਬਾਤ ਕਰੀ, ਮੈਂ ਉਹਨਾਂ ਨਾਲ ਜੁੜਿਆ ਵਾ ਹੁਣ ਤਿੰਨ ਸਾਲ ਤੋਂ, ਤੇ ਦੋ ਹਜ਼ਾਰ ਗਿਆਰਾਂ ਦਾ ਮੈਂ ਪ੍ਰਭੂ ਨਾਲ ਜੁੜਿਆ ਹੋਇਆ, ਯਿਸੂ ਮਸੀਹ ਨਾਲ, ਪਰ ਇਹਨਾਂ ਨੇ ਕਿਸੇ ਨੇ ਕੋਈ।
ਹਾਂ, ਧਰਮ ਸਾਰੇ ਵਧੀਆ ਨੇ, ਸਾਰੇ ਮੁਬਾਰਕ ਹੈ, ਰੱਬ ਇੱਕੋ ਹੈ, ਲੇਕਿਨ ਜਿਹੜੀ ਧਰਮਾਂ ਦੇ ਨਾਮ ਤੇ ਪਖੰਡਵਾਦ ਔਰ ਪੈਸੇ ਦੀ ਉਗਾਹੀ ਦਾ ਖੇਲ ਚੱਲਦਾ ਹੈ, ਗੱਲ ਉਸ ਬਾਰੇ ਹੋ ਰਹੀ ਹੈ।
ਹਾਂਜੀ ਦੇਖੋ ਜੀ, ਇਹ ਆਪਣਾ ਫੰਡ ਲੈਂਦੇ ਆ, ਇਹ ਲੋਕਾਂ ਦੇ ਦਸਵੰਧ ਲੈਂਦੇ ਆ, ਲੋਕਾਂ ਨੂੰ ਅਭੀ ਅਸੀਂ ਸੇਵਾ ਕਰਦੇ ਆ, ਕੋਈ ਸੇਵਾ ਨਹੀਂ ਹੁੰਦੀ। ਇਹ ਲੋਕ ਆਪਣੀ ਬੜੀ ਬੜੀ ਚਰਚਾ ਬਣਾ ਰਹੇ ਆ, ਕੋਈ ਅੰਕੁਰ ਨਰੂਲਾ, ਕੋਈ ਕੁਛ, ਕੋਈ ਕੁਛ। ਤੇ ਕੱਲ੍ਹ ਨੂੰ ਕਿਤੇ ਵੀ ਜੇ ਗਵਾਹੀ ਦੇਣੀ ਹੋਵੇ, ਕੋਈ ਵੀ ਗੱਲ ਆ, ਤਾਂ ਮੈਂ ਹਾਜ਼ਰ ਹਾਂ। ਮੈਂ ਦੋ ਹਜ਼ਾਰ ਗਿਆਰਾਂ ਦਾ ਜੁੜਿਆ ਹੋਇਆ ਚਰਚ ਨਾਲ, ਪ੍ਰਭੂ ਨਾਲ ਜੁੜਿਆ ਹੋਇਆ। ਤੇ
ਆਹ ਹੈਂਡੀਕੈਪ ਬੰਦਾ ਸੀਗਾ, ਮੀਂਹ ਦੇ ਵਿੱਚ ਖੜਾ ਸੀਗਾ ਚੰਡੀਗੜ੍ਹ, ਬੁਰੇ ਹਾਲ ਦੇ ਵਿੱਚ ਬੰਦਾ ਕੰਮ ਕਰਦਾ ਹੈ, ਰਾਈਟ ਦਾ।
ਹਾਂਜੀ, ਰਾਈਟ ਦਾ।
ਇਹਨਾਂ ਨੇ ਇਹਦਾ ਦੁੱਖ ਸਮਝਿਆ, ਲੈ ਕੇ ਗਏ ਚਰਚ। ਚਰਚ ਵਾਲੇ ਨੇ ਬਾਂਹ ਨਹੀਂ ਫੜਾਈ, ਉੱਪਰ ਤੱਕ ਗੱਲ ਕੀਤੀ ਤੁਸੀਂ ਸਾਰੀ।
ਹਾਂਜੀ, ਉੱਪਰ ਤੱਕ ਕਰੀਏ ਜੀ, ਬੰਦੇ ਫੋਨ ਨਹੀਂ ਚੱਕ ਰਹੇ ਜੀ, ਗੱਲਬਾਤ ਨਹੀਂ ਕਰ ਰਹੇ ਕੋਈ ਵੀ। ਮੈਂ ਵੀਡੀਓ ਵੀ ਭੇਜੀ ਹੈ ਜਗ੍ਹਾ ਜਗ੍ਹਾ।
ਹਾਂ।
ਤੇ ਉਹ ਤੋਂ ਬਾਅਦ ਜੀ ਮੈਂ ਆਪਣਾ ਮੰਦਰ ਵੀ ਗਿਆ, ਹੋਰ ਵੀ ਬਹੁਤ ਜਗ੍ਹਾ ਗਿਆ ਰਹਿਣ ਵਾਸਤੇ ਰਾਤ ਨੂੰ। ਜਦੋਂ ਮੈਨੂੰ ਮਾਲਕਾਂ ਨੇ ਘਰ ਤੋਂ ਕਿਹਾ ਵੀ ਇਹਨੂੰ ਰੱਖ ਨਹੀਂ ਸਕਦੇ, ਤਾਂ ਮੈਨੂੰ ਇਹਨਾਂ ਨਾਲ ਮਜਬੂਰਨ ਨਿਕਲਣਾ ਪਿਆ ਤੇ ਮੈਂ ਮੰਦਰ 'ਚ ਵੀ।
ਸਿਰਫ ਹੈਂਡੀਕੈਪ ਹੈ ਤਾਂ ਨਹੀਂ ਰੱਖਣਾ।
ਹਾਂਜੀ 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 ਹੈਂਡੀਕੈਪਟ ਕਰਕੇ ਰੱਖਣਾ ਨਹੀਂ ਵੀ ਬਾਕੀ ਅਸੀਂ ਜਾਣਦੇ ਨਹੀਂ ਕੌਣ ਹੈ। ਤੇ ਉਹ ਤੋਂ ਬਾਅਦ ਜੀ ਮੈਂ ਮੰਦਰ 'ਚ ਵੀ ਗਿਆ, ਹੋਰ ਵੀ ਬਹੁਤ ਜਗ੍ਹਾ ਗਿਆ, ਚਰਚ 'ਚ ਵੀ ਪਹੁੰਚ ਕਰੀ ਵੀ ਇਹਨਾਂ ਦਾ ਕੋਈ ਜਿੰਨੀ ਮੇਰੇ ਤੋਂ ਸੇਵਾ ਹੁੰਦੀ ਮੈਂ ਹਰ ਮਹੀਨੇ ਕਰੂੰਗਾ ਤੇ ਤੁਸੀਂ ਵੀ ਇਹਨਾਂ ਦਾ ਕਰੋ, ਪਰ ਕਿਸੇ ਨੇ ਕੋਈ ਮਦਦ ਨਹੀਂ ਕਰੀ। ਇੱਕ ਗੁਰਦੁਆਰਾ ਸਾਹਿਬ ਹੈ ਜੀ ਜਿੱਥੇ ਮੈਂ ਰਾਤਾਂ ਕੱਟੀਆਂ ਇਹਨਾਂ ਨੂੰ ਲੈ ਕੇ। ਅਸੀਂ ਖਾਣੇ ਪੀਣੇ ਦਾ ਵੀ ਸਾਡਾ ਇੰਤਜ਼ਾਮ ਹੋਇਆ, ਰਹਿਣੇ ਦਾ ਵੀ ਵੀ ਉੱਥੇ।
ਕਿਹੜੇ ਗੁਰੂ ਘਰ?
ਆਪਣਾ ਜੀ ਸੰਤੇ ਮਾਜਰੇ ਜੀ ਗੁਰਦੁਆਰਾ ਸਾਹਿਬ ਜਿਹੜਾ ਰੋਡ ਤੇ ਹੀ ਹੈ, ਉੱਥੇ ਗਿਆ ਜੀ ਮੈਂ, ਉੱਥੇ ਹੀ ਰੱਖਿਆ ਉਹਨਾਂ ਨੇ।
ਅੱਛਾ, ਹਾਂ ਹਾਂ।
ਉਹਨਾਂ ਨੇ ਸਾਤੋਂ ਕੁਛ ਨਹੀਂ ਜ਼ਿਆਦਾ ਪੁੱਛਿਆ, ਉਹ ਕਹਿੰਦੇ ਕੋਈ ਨਹੀਂ, ਰੱਬ ਦੇ ਬੰਦੇ ਆ ਤੁਸੀਂ, ਆਓ ਤੇ ਰਹੋ, ਸਾਨੂੰ ਰਹਿਣ ਦਾ ਹਰ ਇੱਕ ਚੀਜ਼ ਦਾ ਸਾਨੂੰ ਪ੍ਰਬੰਧ ਕਰਕੇ ਦਿਆ ਜੀ। ਤੇ ਮੈਂ ਜੀ ਉੱਥੇ ਵੀ ਗੁਰਦੁਆਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਨਹੀਂ ਮੈਂ ਬਾਈ ਬਾਈ ਕਰਕੇ ਬਾਹਰੇ ਰਹਿ ਰਿਹਾ ਮੈਂ ਵੀ ਬਾਰਾਂ ਦਿਨ ਤੋਂ, ਤੇ ਮੈਂ ਬਹੁਤ ਪਰੇਸ਼ਾਨ ਸੀ। ਤੇ ਬਾਕੀ ਜੀ ਉਹ ਤੋਂ ਬਾਅਦ ਦੱਸਦੇ ਦੱਸਦੇ ਬਾਬਾ ਜੀ ਕੋਲ ਆਏ ਆ ਜੀ, ਤੇ ਬਾਬਾ ਜੀ ਨੇ ਇਹਨਾਂ ਦੀ ਬਾਂਹ ਫੜਿਆ ਜੀ, ਮੈਂ ਬਹੁਤ ਧੰਨਵਾਦ ਕਰਦਾ।
ਸਾਡੇ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਜ਼ਰੂਰ ਪਹੁੰਚਾਇਓ। ਸਾਨੂੰ ਤਾਂ ਕਿਸੇ ਦਾ ਡਰ ਨਹੀਂ ਹੈਗਾ, ਅਸੀਂ ਤਾਂ ਇੱਥੇ ਬੈਠੇ ਖਰੜ ਤੇ ਨੰਬਰ ਸਾਡੇ ਥੱਲੇ ਚੱਲਦਾ, ਜਦ ਮਰਜ਼ੀ ਆ ਜਾਵੇ। ਮੈਨੂੰ ਦੋ ਚਾਰ ਧਮਕੀਆਂ ਪਹਿਲਾਂ ਵੀ ਮਿਲਿਆ ਸੀ, ਅਸੀਂ ਨਹੀਂ ਡਰਦੇ।
ਹਾਂਜੀ, ਮੈਂ ਵੀ ਆਉਂਗਾ। ਤੇ ਮੈਂ ਦੋ ਹਜ਼ਾਰ ਗਿਆਰਾਂ ਦਾ ਜੁੜਿਆ, ਬਾਈਬਲ ਦੀ ਵੀ ਮੈਨੂੰ ਨੌਲੇਜ ਹੈ ਤੇ ਉਹਦੇ ਵਿੱਚੋਂ ਵੀ ਮੈਂ ਦੱਸ ਸਕਦਾ ਵੀ ਇਹ ਗਲਤ ਕਰ ਰਹੇ ਆ ਸਾਰਾ ਕੁਝ, ਠੀਕ ਹੈ ਜੀ।
ਹਾਂ ਜੀ,
ਤੇ ਮੈਂ ਪਹਿਲਾਂ ਸੁਣਿਆ ਤਾਂ ਵੀ ਐਂ ਕਰਦੇ, ਪਰ ਹੁਣ ਮੈਂ ਅੱਖੀਂ ਦੇਖ ਲਿਆ ਤੇ ਮੈਨੂੰ ਕਿਤੇ ਵੀ ਬੁਲਾਉਂਗੇ ਮੈਂ ਆਉਣ ਨੂੰ ਤਿਆਰ ਹੈ, ਮੈਂ ਗਵਾਹੀ ਦੇਣ ਨੂੰ ਤਿਆਰ ਹੈ, ਮੈਂ ਦੱਸਣ ਨੂੰ ਤਿਆਰ ਹੈ।
ਸਾਨੂੰ ਤੁਹਾਡੇ ਸਾਥ ਦੀ ਲੋੜ ਪੈਣੀ, ਪਰ ਦੇਖ ਲਿਓ ਮੁੱਕਰ ਨਾ ਜਾਇਓ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਮੈਂ ਕਿਹਾ ਸਰ ਜੀ ਦਿਨ ਮੈਂ ਮੈਂ ਕਹਿ ਮੈਂ ਕਹਿੰਦਾ ਜੀ ਦੇਖੋ, ਸਿੱਖ ਕੌਮ 'ਚ ਜੰਮੇ ਆ, ਮੌਤ ਮੂਤ ਦਾ ਕੋਈ ਚੱਕਰ ਨਹੀਂ ਹੈ।
ਇਹ ਦਬਾਅ ਬੜਾ ਪਾਉਂਦੇ ਗੁੰਡੇ ਨੇ, ਇਹਨਾਂ ਕੋਲ ਗੁੰਡੇ ਬਹੁਤ ਰੱਖੇ ਹੋਏ ਆ।
ਮਾਰ ਸਾਹਿਬ ਨੇ ਜਾਣਾ ਕਿਸੇ ਨੇ ਪਹਿਲਾਂ, ਕਿਸੇ ਨੇ ਬਾਅਦ।
ਬਿਲਕੁਲ,
ਅਸੀਂ ਜਦ ਤੱਕ ਸਾਹ ਚੱਲਦੇ ਆ, ਮੈਂ ਸੱਚਾਈ ਦੇ ਰਾਹ ਤੇ ਅੱਜ ਵੀ ਖੜਿਆ, ਸਦਾ ਖੜੂੰਗਾ।
ਉਹ ਤਾਂ ਫਿਰ ਦੇਖਦਾ ਹੀ ਬਾਰਾਂ ਦਿਨ ਇਹਨੂੰ ਲੈ ਕੇ ਧੱਕੇ ਖਾ ਰਹੇ ਆ, ਨਾ ਕੋਈ ਖੂਨ ਦਾ ਰਿਸ਼ਤਾ।
ਬਿਲਕੁਲ ਜੀ ਬਿਲਕੁਲ। ਮੈਨੂੰ ਮੇਰੇ ਬੱਚੇ ਪਰੇਸ਼ਾਨ, ਮੇਰੀ ਘਰ ਵਾਲੀ ਪਰੇਸ਼ਾਨ ਆ, ਤੇ ਫਿਰ ਵੀ ਮੈਂ ਮੈਂ ਘਰ ਵਾਲੀ ਨੂੰ ਕਹਿਤਾ।
ਭਾਈ ਬਹੁਤ ਬਹੁਤ ਕਿੱਡੀ ਵੱਡੀ ਗੱਲਾਂ ਨੇ।
ਤੇ ਮੇਰਾ ਤਾਂ ਆਹੀ ਹੈ ਜੀ ਵੀ ਜਿਹੜਾ ਪਖੰਡ ਚੱਲਦਾ ਇਹਨੂੰ ਬੰਦ ਕਰਿਆ ਜਾਵੇ। ਜਿੱਥੇ ਵੀ ਲੋੜ ਪੈਂਦੀ ਹੈ ਮੈਨੂੰ ਬਸ ਇੱਕ ਵਾਰ ਫੋਨ ਕਰਿਓ ਜੀ, ਮੈਂ ਦਿਨ ਆਵੇ ਰਾਤ ਮੈਂ ਹਾਜ਼ਰ ਹੂੰ।
ਤੁਹਾਡੇ ਨਾਲ ਹੋਰ ਵੀ ਬਹੁਤ ਲੋਕ ਜਾਣਦੇ ਹੋਣੇ ਨਾ ਇਸ ਤਰ੍ਹਾਂ, ਉਹਨਾਂ ਨੂੰ ਦੱਸਿਓ ਕਿ ਇੱਥੇ ਫੂਕ ਮਾਰਕੇ ਠੀਕ ਕਰਕੇ ਦਿਖਾ ਦਿਓ ਇੱਕ ਪੇਸ਼ੈਂਟ।
ਹਾਂਜੀ ਹਾਂਜੀ, ਮੈਂ ਮੈਂ ਤਾਂ ਕਹਿੰਦਾ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਗਲਤ ਗੱਲ ਹੈ।
ਮੈਂ ਖੁਦ ਮੈਂ ਖੁਦ ਆਉਂਗਾ, ਮੈਂ ਗਾਤਰਾ ਲਾ ਦੂੰਗਾ, ਇੱਕ ਵਾਰੀ ਫੂਕ ਮਾਰਕੇ ਠੀਕ ਕਰਕੇ ਦਿਖਾ ਦੇ, ਮੰਨ ਜੂਗਾ।
ਬਿਲਕੁਲ ਜੀ ਬਿਲਕੁਲ।
ਪੰਜਾਹ ਲੱਖ ਰੁਪਏ ਹਟ ਦੂੰਗਾ ਇੱਕ ਪੇਸ਼ੈਂਟ ਦਾ, ਚੈੱਕ ਪਹਿਲਾਂ ਤੋਂ ਇਸ਼ੂ ਕਰੂੰਗਾ।
ਬਾ ਇਹਨਾਂ ਦੀਆਂ ਗੱਲਾਂ ਹੀ ਹੈ ਜੀ, ਇਹ ਪਤਾ ਲੱਗ ਗਿਆ ਜੀ ਹੁਣ।
ਗੱਲਾਂ ਹੀ ਹੈ ਜੀ।
ਬਸ ਹੁਣ ਤੋਂ ਮੈਂ ਆਪਣਾ ਤਾਂ ਬਚਾਅ ਰੱਖਣਾ ਹੀ ਰੱਖਣਾ, ਹੋਰ ਜਿੱਥੇ ਤੱਕ ਮੈਂ ਦੱਸ ਸਕਦਾ ਮੈਂ ਸਭ ਨੂੰ ਦੱਸੂਗਾ ਵੀ ਇਹਨਾਂ ਚਰਚ ਵਾਲਿਆਂ ਦੀ ਗੱਲਾਂ 'ਚ ਨਾ ਆਓ। ਦਸਵੰਧ ਤੁਸੀਂ ਦੇਣਾ ਹੈ, ਵੀਹ ਹਜ਼ਾਰ ਕਮਾਉਂਦੇ ਆ, ਦੋ ਹਜ਼ਾਰ ਦੇਣਾ ਤਾਂ ਉਹਨੂੰ ਦੋ ਜਿਹੜਾ ਬੰਦਾ ਅਪਾਹਿਜ ਹੈ।
ਜਿਵੇਂ ਸੇਵਾ ਨਿਭਾਓ। ਹੁਣ ਤੁਸੀਂ ਉੱਥੇ ਚਰਚਾਂ 'ਚ ਦਿੰਦੇ ਆ, ਉਹ ਆਪਣੀ ਮਰਜ਼ੀ ਨਾਲ ਖਰਚਦੇ ਆ, ਮਰਜ਼ੀ ਨਾਲ ਆਪਣੇ ਕਾਲਜ ਬਣਾ ਲਏ, ਮਰਜ਼ੀ ਨਾਲ ਆਪਣਾ ਉਹ ਸਿਸਟਮ ਖੜਾ ਕਰ, ਆਪਣੇ ਨਾਮ ਤੋਂ, ਆਪਣੇ ਬੱਚਿਆਂ ਦੇ ਨਾਮ ਤੋਂ ਬਿਜ਼ਨਸ ਖੋਲ ਲਏ ਸਾਰਾ ਕੁਝ।
ਬਿਲਕੁਲ। ਬਿਜ਼ਨਸ ਚੱਲ ਰਿਹਾ ਹੈ।
ਤੇ ਦੂਜਾ ਗਰੀਬ ਬੰਦਾ ਐਵੇਂ ਸੜਕਾਂ ਤੇ ਰੁਲ ਰਿਹਾ, ਗਰੀਬ ਦਾ ਗਰੀਬ ਰਹਿ ਗਿਆ ਜੀ।
ਗਰੀਬ ਤਾਂ ਗਰੀਬ ਹੀ ਰਹਿ ਗਿਆ ਨਾ, ਉਹ ਅਮੀਰ ਹੋਈ ਜਾ ਰਹੇ ਹੈ।
ਬਿਲਕੁਲ ਜੀ, ਬਿਲਕੁਲ ਗਲਤ ਗੱਲ ਹੈ ਜੀ। ਬਾਕੀ ਬਾਈਬਲ ਦੇ ਵਿੱਚ ਲਿਖਿਆ ਹੋਇਆ ਵੀ ਇਨਸਾਨ ਦੇ ਅੰਦਰ ਰੱਬ ਵੱਸਦਾ, ਪ੍ਰਭੂ ਯਿਸੂ ਮਸੀਹ ਅੰਦਰ।
ਬਸ ਗੱਲ ਹੀ ਖਤਮ ਹੋ ਜਾਂਦੀ ਹੈ।
ਇਹਨੂੰ ਮੈਂ ਲੈ ਲੈ ਕੇ ਘੁੰਮਿਆ ਵੀ ਜਦੋਂ ਯਿਸੂ ਮਸੀਹ ਕਹੂਗਾ ਤੁਸੀਂ ਇਹਦੀ ਮਦਦ, ਇਹ ਤਾਂ ਰੋਡਾਂ ਤੇ ਰੁੜਦਾ ਫਿਰਦਾ। ਤਾਂ ਮੈਨੂੰ ਥੱਕ ਹਾਰ ਕੇ ਘੁੰਮ ਫਿਰ ਕੇ ਸਹਾਰਾ ਮੈਨੂੰ ਗੁਰਦੁਆਰਾ ਸਾਹਿਬ ਜਾਂ ਉਰੇ ਬਾਬਾ ਜੀ ਦੇ ਆਸ਼ਰਮ 'ਚ ਮਿਲਿਆ। ਬਾਕੀ ਮੈਂ ਜੀ ਹੋਰ ਕਿਆ ਕਹਾਂ ਕਿਸੇ ਬਾਰੇ।
ਮੈਂ
ਬਾਕੀ ਮੈਂ ਚਰਚ ਹੁਣ ਜਾਂਦਾ ਨਹੀਂ, ਨਾ ਮੈਨੂੰ ਲੋੜ ਹੈ। ਹਾਂ, ਜੀਸਸ ਨੂੰ ਪਿਆਰ ਅੱਜ ਵੀ ਕਰਦਾ, ਸਦਾ ਕਰਦਾ, ਸਭ ਨੂੰ ਕਰਦਾ, ਠੀਕ ਹੈ।
ਸਭ ਨੂੰ ਕਰਦੇ ਆਪਾਂ ਤਾਂ।
ਹਾਂ, ਬਾਬੇ ਨਾਨਕ ਜੀ ਨੂੰ ਵੀ ਕਰਦਾ, ਸਭ ਨੂੰ ਕਰਦਾ, ਸਰਦਾਰਾਂ 'ਚੋਂ ਮੈਂ ਹੈਗਾ। ਪਰ ਮੇਨ ਮੁੱਕ ਦੀ ਗੱਲ ਵੀ ਜਿਹੜਾ ਮੈਂ ਜੁੜਿਆ ਇੰਨੇ ਸਾਲਾਂ ਦਾ, ਇਹ ਕੋਈ ਕਦਰ ਨਹੀਂ ਕਰਦੇ, ਇਹਨਾਂ ਦੀ ਸਭ ਗੱਲਾਂ ਹੀ ਨੇ।
ਬਾਈ ਜੋਸ਼ 'ਚ ਤਾਂ ਨਹੀਂ ਬੋਲ ਰਿਹਾ।
ਹਾਂਜੀ, ਨਹੀਂ, ਮੈਂ ਕਿਹਾ ਜੀ ਤੁਸੀਂ ਮੈਨੂੰ ਜਦ ਮਰਜ਼ੀ, ਮੈਂ ਆਪਣਾ ਨੰਬਰ ਵੀ ਬੋਲ ਦਿੰਦਾ, ਮੇਰਾ ਨੰਬਰ ਹੈ ਜੀ ਬਾਹਠ।
ਹਾਂ, ਨਾ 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 ਨਾ, ਇਹਨੇ ਇਹਨਾਂ ਇਹਨਾਂ ਕੋਲ ਗੁੰਡੇ ਬਹੁਤ ਰੱਖੇ ਆ, ਇਹ ਬੜੇ ਇਹਨਾਂ ਗੁੰਡੇ ਬਹੁਤ ਹੈ, ਮੈਨੂੰ ਪਤਾ ਇਹਨਾਂ ਗੱਲਾਂ ਦਾ।
ਹਾਂਜੀ, ਮੈਨੂੰ ਜੀ ਜਦੋਂ ਮਰਜ਼ੀ ਬੁਲਾਇਓ, ਮੈਂ ਆਉਂਗਾ। ਤੇ ਮੈਂ ਇਹਨਾਂ ਦੇ ਖਿਲਾਫ ਜੋ ਮੇਰੇ ਨਾਲ ਬੀਤਿਆ, ਮੈਂ ਬਾਈ ਨੂੰ ਲੈ ਕੇ ਘੁੰਮਿਆ, ਬੜੇ ਬੜੇ ਪ੍ਰਧਾਨਾਂ ਤੱਕ ਗੱਲ ਕਰੀ ਆ। ਮੈਂ ਗੌਰਵ ਪ੍ਰਧਾਨ ਹੁਣ ਨਵੇਂ ਬੈਠੇ ਆ ਇੱਕ, ਉਹਨਾਂ ਨੂੰ ਫੋਨ ਮਿਲਾਇਆ ਇੱਕ ਦੋ ਵਾਰ, ਉਹ ਬਾਅਦ ਚ ਬਲੈਕ ਲਿਸਟ।
ਅੱਛਾ,
ਫਿਰ ਅੱਗੇ ਵੀਡੀਓ ਭੇਜੀ ਬੰਦਿਆਂ ਕੋਲ, ਉਹਨਾਂ ਨੇ ਵੀਡੀਓ ਵੀ ਦੇਖ ਲਈ। ਪੰਜ ਦਿਨ ਹੋ ਗਏ, ਕਿਸੇ ਨੇ ਕੁਝ ਨਹੀਂ ਕਰਿਆ। ਕਹਿ ਰਹੇ ਜੀ ਪ੍ਰਭੂ ਨੇ ਤੁਹਾਨੂੰ ਸੇਵਾ ਦਈ ਹੈ, ਤੁਸੀਂ ਸਾਂਭੋ।
ਕੀ ਬਾਤ ਹੈ,
ਮੈਂ ਕਿਹਾ ਜੀ ਮੈਂ ਕਿਹਾ ਜੀ ਮੈਂ ਤਾਂ ਰੈਂਟ ਤੇ ਰਹਿਣਾ, ਮੈਨੂੰ ਕੌਣ ਸਾਂਭੂਗਾ? ਫਿਰ ਤੁਸੀਂ ਮੈਨੂੰ ਸਾਂਭ ਲਓ, ਮੈਂ ਅੱਗੇ ਇਹਨਾਂ ਨੂੰ ਸਾਂਭ ਲੂੰਗਾ।
ਮੇਰਾ ਹਾਸਾ ਨਹੀਂ ਰੁਕ ਰਿਹਾ।
ਤੇ ਸਰ ਮੈਂ ਬਹੁਤ ਦੁਖੀ ਪਰੇਸ਼ਾਨ ਸੀ। ਅੱਜ ਅਸੀਂ ਦੋਵੇਂ ਜਣੇ ਗੁਰਦੁਆਰਾ ਸਾਹਿਬ ਬੈਠੇ, ਉੱਥੇ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਭਾਜੀ ਤੁਸੀਂ ਉਰੇ ਘੁੰਮ ਰਹੇ ਇੱਧਰ ਉੱਧਰ, ਕੋਈ ਘਰ ਨਹੀਂ ਹੈ। ਮੈਂ ਕਿਹਾ ਜੀ ਮੇਰਾ ਘਰ ਉਰੇ ਹੀ ਹੈ ਚੱਪੜ ਚਿੜੀ, ਤੇ ਸਾਨੂੰ ਕੋਈ ਰੱਖ ਨਹੀਂ ਰਿਹਾ। ਵੀ ਮੈਂ ਬੰਦੇ ਨੂੰ, ਮੇਰਾ ਮਨ ਨਹੀਂ ਮੰਨਦਾ, ਮੇਰਾ ਬਾਰਾਂ ਦਿਨ ਤੋਂ ਘਰ ਦਾ ਕੰਮ ਬੰਦ ਹੈ ਸਾਰਾ ਕੁਝ, ਵੀ ਮੇਰਾ ਮਨ ਨਹੀਂ ਮੰਨਦਾ ਮੈਂ ਬੰਦੇ ਨੂੰ ਰੋਡ ਤੇ ਛੱਡ ਕੇ ਮੈਂ ਕਿਵੇਂ ਲੰਘ ਜਾ।
ਬਾਰਾਂ ਦਿਨ ਲੈ ਕੇ ਮੀਂਹ ਮੀਂਹ ਇੰਨਾ ਪਰ ਧੱਕੇ ਖਾਈ ਗਏ।
ਹਾਂਜੀ ਹਾਂਜੀ, ਇੱਧਰ ਉੱਧਰ ਘੁੰਮੀ ਗਏ ਜੀ। ਫਿਰ ਕਿਸੇ ਨੇ ਜਦੋਂ ਰੱਖਿਆ ਨਹੀਂ, ਫਿਰ ਜੀ
ਬਾਈ ਸੇਵਾ ਦਾ ਭਾਵ ਦੇਖ ਬੰਦੇ ਦਾ, ਇਹੋ ਜਿਹੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਇਹ।
ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਜਦ ਤੱਕ ਤੁਹਾਡਾ ਹੱਲ ਨਹੀਂ ਹੁੰਦਾ ਮੈਂ ਘਰੇ ਨਹੀਂ ਜਾਂਦਾ, ਨਾ ਮੈਂ ਬੱਚਿਆਂ ਕੋਲ, ਨਾ ਮੈਂ ਘਰੇ ਜਾਂਦਾ। ਮੈਂ ਬਾਈ ਨਾਲੇ ਰਿਹਾ, ਜਿੱਥੇ ਬਾਈ ਪੈਂਦਾ ਉੱਥੇ ਹੀ ਪੈਣਾ, ਰੋਟੀ ਲੈ ਕੇ ਆਣੀ ਘਰ ਤੋਂ।
ਬਾਈ ਹੈ ਕਿੱਡੀ ਮਹਾਨ ਸੇਵਾ ਸੱਚੀ ਅਸੀਂ ਯਾਰ, ਬਹੁਤ ਆਪਣੇ ਬੀਵੀ ਬੱਚੇ ਛੱਡ ਕੇ ਪਿੱਛੇ ਫਿਰ ਰਹੇ ਸੀ, ਕੋਈ ਖੂਨ ਦਾ ਰਿਸ਼ਤਾ ਨਹੀਂ, ਕੋਈ ਜਾਣਦਾ ਨਹੀਂ, ਪਰ ਲੱਗਿਆ ਹੈ।
ਹਾਂਜੀ ਹਾਂਜੀ, ਬਹੁਤ ਇਹ ਪੁੰਨ ਦਾ ਕੰਮ ਹੈ ਜੀ। ਹਾਂਜੀ।
ਬਾਈ ਜੀ ਇੰਨੇ ਦਿਨ ਤੋਂ ਇਹ ਦੁਖੀ ਤੇ ਕਹਿੰਦੇ ਬਾਈ ਮੈਨੂੰ ਤਾਂ ਕਿਤੇ ਧੱਕਾ ਦੇ ਦੇ ਤੂੰ, ਮੈਂ ਤਾਂ ਜੀ ਨਹੀਂ ਸਕਦਾ, ਮੈਂ ਤਾਂ ਲਾਚਾਰ ਹੈ, ਮੈਂ ਤਾਂ ਐਂ। ਮੈਂ ਕਿਹਾ ਵੀਰੇ ਤੂੰ ਟੈਨਸ਼ਨ ਨਾ ਕਰ, ਤੇਰੇ ਤੋਂ ਵੀ ਦੁਖੀ ਲੋਕ ਨੇ, ਤੂੰ ਚਿੰਤਾ ਨਾ ਕਰ, ਤੇਰਾ ਹੱਲ ਹੋਊਗਾ।
ਭਾਈ ਸਾਹਿਬ ਜੀ, ਵੀਡੀਓ ਸਾਂਝਾ ਕਰ ਦਿਓ ਜੇ ਮਾਨਵਤਾ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਇਹਨਾਂ ਦੇ ਪਖੰਡਵਾਦ ਤੋਂ ਨਫ਼ਰਤ ਕਰਦੇ ਹੋ। ਆਪਣਾ ਫਰਜ਼ ਨਿਭਾਉਣਾ ਨਾ ਪੁੱਛਿਓ। ਹਾਂ, ਸਪੈਸ਼ਲੀ ਇਹਨਾਂ ਨੂੰ ਟੈਗ ਕਰਕੇ ਜ਼ਰੂਰ ਮੇਰਾ ਸੁਨੇਹਾ ਪਹੁੰਚਾਓ। ਨੰਬਰ ਤਾਂ ਸਾਡੇ ਥੱਲੇ ਚੱਲਦੇ ਆ, ਮੇਰੇ ਕੋਲ ਤਾਂ ਜਦ ਮਰਜ਼ੀ ਆ ਕੇ ਟੱਕਰ ਲੈਣ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਬਾਕੀ ਜੀ ਇੱਕ ਬੇਨਤੀ ਮੈਂ ਕਰਦਾ, ਚਰਚ ਵਾਲਿਆਂ ਨੂੰ ਕਰਦਾ ਵੀ ਜਿਹੜੀ ਵੀ ਸੰਗਤ ਉੱਥੇ ਆਉਂਦੀ ਹੈ ਲੱਖਾਂ 'ਚ, ਮੇਰੀ ਇੱਕ ਬੇਨਤੀ ਹੈ ਲੱਖਾਂ ਸੰਗਤ ਨੂੰ ਵੀ ਜਿਹੜਾ ਤੁਸੀਂ ਦਸਵੰਧ ਦਿੰਦੇ ਆ ਚਰਚਾ 'ਚ ਨਾ ਦਿਓ। ਇਹ ਆਪਣੇ ਨਾਮ ਤੋਂ ਆਪਣੀ ਬਿਲਡਿੰਗਾਂ ਬਣਾ ਰਹੇ ਨੇ, ਆਪਣੇ ਖਰਚੇ 'ਚ ਚਲਾ ਰਹੇ ਨੇ।
ਤੁਸੀਂ ਤੁਹਾਡੇ ਨੇੜੇ ਜਿਹੜੇ ਦੁਖੀ ਲਾਚਾਰ ਬਿਮਾਰ ਨੇ, ਆਪਣਾ ਦਸਵੰਧ ਉੱਥੇ ਖਰਚੋ। ਜਿੱਥੇ ਕੋਈ ਅੱਛੀ ਆਸ਼ਰਮ ਹੈ, ਉੱਥੇ ਤੁਹਾਨੂੰ ਪਤਾ ਹੈ ਵੀ ਸੇਵਾ ਹੋ ਰਹੀ ਹੈ, ਉੱਥੇ ਆਪਣਾ ਦਸਵੰਧ, ਆਪਣਾ ਰਾਸ਼ਨ ਉੱਥੇ ਪਹੁੰਚਾਓ। ਪੈਸਾ ਨਹੀਂ ਦੇਣਾ, ਰਾਸ਼ਨ ਪਹੁੰਚਾਓ, ਦਵਾਈਆਂ ਪਹੁੰਚਾਓ, ਵੀ ਆਪਣਾ ਦਸਵੰਧ ਇਕੱਠਾ ਕਰਕੇ ਆਸ਼ਰਮਾਂ 'ਚ ਦਿਓ। ਜਿਹੜਾ ਦੁਖੀ ਲਾਚਾਰ ਬਿਮਾਰ ਹੈ, ਜਿਹੜਾ ਦਿਖਦਾ ਅੱਖਾਂ ਤੋਂ, ਉਹਨੂੰ ਦਿਓ। ਇਹ ਪ੍ਰਭੂ ਦੇ ਨਾਂ ਤੋਂ ਪ੍ਰਭੂ ਦਾ ਘਰ ਬਣ ਰਿਹਾ, ਇਹ ਸਭ ਨਜਾਇਜ਼ ਹੋ ਰਿਹਾ, ਝੂਠ ਹੈ।
ਮੈਂ
ਬਾਈਬਲ ਵੀ ਕਹਿੰਦੀ ਹੈ, ਕਹਿੰਦਾ ਮੈਂ ਪੱਥਰਾਂ ਦੇ ਵਿੱਚ ਨਹੀਂ ਰਹਿੰਦਾ, ਬਾਈਬਲ ਦੇ ਵਿੱਚ ਲਿਖਿਆ ਹੋਇਆ। ਇਸ ਕਰਕੇ ਇਹ ਆਪਣੀ ਬਿਲਡਿੰਗਾਂ ਬਣਾ ਰਹੇ ਨੇ, ਬਾਹਰੋਂ ਇਹਨਾਂ ਦੇ ਬੰਦੇ ਆਉਂਦੇ ਆ, ਆਪਣੇ ਨਕਸ਼ੇ ਬਾਹਰ ਵਾਲੇ ਬਣਾ ਰਹੇ ਨੇ, ਇਹ ਪੈਸਾ ਲਾ ਰਹੇ ਆ, ਲੁੱਟ ਰਹੇ ਨੇ, ਤੇ ਇਹਨਾਂ ਦੀ ਲੁੱਟ ਤੋਂ ਬਚਿਆ ਜਾਵੇ ਜੀ। ਜਿਹੜਾ ਗਰੀਬ ਹੈ, ਜਿਹਦਾ ਕੋਈ ਹੈ ਨਹੀਂ, ਉਤੇ ਆਪਣਾ ਖਰਚਾ ਕਰੋ ਜੀ ਦਸਵੰਧ ਦਾ।
ਸੇਵਾ ਚ ਲਾਓ। ਬਾਈ ਜੀ, ਹੁਣੇ ਫਲੱਡ ਏਰੀਏ ਤੋਂ ਆਇਆ, ਚੌਵੀ ਘੰਟੇ ਲਈ ਆਇਆ ਮੈਂ ਸਿਰਫ, ਤੇ ਹਫਤੇ ਦਾ ਉੱਥੇ ਹੀ ਸੀਗਾ। ਅਜਨਾਲੇ ਵੀ ਸੀਗੇ, ਹਰੀਕੇ ਮੱਖੂ, ਹਰੀਕੇ ਪੱਤਨ ਏਰੀਏ 'ਚ ਅਜਨਾਲੇ। ਅਜਨਾਲੇ ਤਾਂ ਅਸੀਂ ਇੰਨੀਆਂ ਚਰਚਾਂ ਦੇਖੀਆਂ ਬੰਦ ਹੋਈਆਂ ਨਾ, ਸਭ ਭੱਜ ਗਏ, ਸਾਰੇ ਭੱਜ ਗਏ। ਜਦ ਪਾਣੀ ਆਇਆ ਨਾ, ਸਭ ਤੋਂ ਪਹਿਲਾਂ ਪੂੰਛਾਂ ਉਹਨਾਂ ਨੇ ਇਕੱਠੀਆਂ ਕੀਤੀਆਂ। ਸੱਚੀ ਦੱਸਣਾ ਬਾਈ, ਇੱਕ ਚਰਚ ਦੇਖੀ ਬੜੀ ਆਲੀਸ਼ਾਨ, ਹਾਈਟ ਤੇ ਬਣੀ ਹੋਈ, ਪਾਣੀ ਵੀ ਨਹੀਂ। ਉਹ ਬਾਈ, ਤੁਸੀਂ ਨ- ਲੋਕਾਂ ਨੂੰ ਰਾਸ਼ਨ ਸਮੱਗਰੀ ਹੈਲਪ ਨਹੀਂ ਕਰਨੀ, ਕੋਈ ਗੱਲ ਨਹੀਂ, ਆਪਣੇ ਦਰਵਾਜ਼ੇ ਹੀ ਖੋਲ ਦਿਓ ਯਾਰ, ਉੱਥੇ ਤਾਂ ਰਹਿ ਲੂਗੇ ਆ ਕੇ। ਦਰਵਾਜ਼ੇ ਵੀ ਲੋਕ ਬੜੇ ਬੜੇ ਲਾ ਕੇ ਭੱਜੇ ਹੋਏ। ਕਿਆ ਕਹੀਏ ਕਿਸੇ ਨੂੰ, ਦੱਸੋ? ਇਹ ਪਖੰਡਵਾਦ ਦੇ ਚੱਕਰਾਂ 'ਚ ਨਾ ਆਓ। ਸਾਡੇ ਵੀਡੀਓ ਸਾਂਝੇ ਕਰੋ, ਅੱਗੇ ਪਹੁੰਚਾਓ। ਬਾਕੀ ਨੰਬਰ ਸਾਡੇ ਚੱਲਦੇ ਆ, ਜਦ ਮਰਜ਼ੀ ਫੋਨ ਲਾ ਲਿਓ, ਸਾਡੇ ਮੁੱਲ ਮੁਬਾਰਕ ਹੈ।